ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਜੇਕਰ ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਜਾਂ ਪੈਨਸ਼ਨਰਸ ਹੋ ਜਾਂ ਫੈਮਿਲੀ ਪੈਨਸ਼ਨ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ। ਜੇਕਰ ਕਿਸੇ ਵੀ ਕਰਮਚਾਰੀ ਦੇ ਵੱਲੋਂ ਮੈਡੀਕਲ ਰੀਇੰਬਰਸਮੈਂਟ ਦੇ ਲਈ ਜੋ ਵੀ ਬਿੱਲ ਦਫ਼ਤਰ ਦੇ ਵਿੱਚ ਸਬਮਿਟ ਕੀਤੇ ਜਾਂਦੇ ਹਨ, ਤਾਂ ਉਹ ਬਿੱਲ ਕੁਝ ਕਾਰਨਾਂ ਕਰਕੇ ਵਾਪਸ ਆ ਜਾਂਦੇ ਹਨ। ਤਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜੇਕਰ ਆਪਾਂ ਕੁਝ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖੀਏ ਤਾਂ ਜੋ ਉਹ ਬਿੱਲ ਸਮੇਂ ਸਿਰ ਪਾਸ ਹੋ ਜਾਵੇਗਾ ਤੇ ਜੋ ਤੁਹਾਡੀ ਪਾਸ ਹੋਈ ਰਾਸ਼ੀ ਹੈ, ਉਹ ਸਮੇਂ ਸਿਰ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਵੀ ਹੋਵੇਗੀ। ਇਹ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਦੋਸਤੋ, ਸੌਖੇ ਤਰੀਕੇ ਨਾਲ ਤੁਹਾਨੂੰ ਨਾਲ ਸਮਝਾਉਂਦੇ ਹਾਂ। ਸਟੈਪ 1 ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਐਪਲੀਕੇਸ਼ਨ ਫਾਰਮ, ਜਿੰਨੇ ਵੀ ਜਿਹੜੇ ਫਾਰਮਸ ਹਨ ਜੋ ਮੈਡੀਕਲ ਰੀਇੰਬਰਸਮੈਂਟ ਦੇ ਪੰਜਾਬ ਸਿਵਲ ਰੂਲਸ ਸਰਵਿਸ ਰੂਲ ਦੇ ਅਕੋਰਡਿੰਗ ਫਾਰਮਸ ਹਨ, ਉਹਨਾਂ ਨੂੰ ਕਲੈਕਟ ਕਰੋ, ਕਿਉਂਕਿ ਕੁਝ ਡਿਪਾਰਟਮੈਂਟਸ ਦੇ ਵੱਲੋਂ ਕੁਝ ਫਾਰਮ ਇਸ ਤਰ੍ਹਾਂ ਦੇ ਹਨ ਜੋ ਡਿਪਾਰਟਮੈਂਟਸ ਦੇ ਵੱਲੋਂ ਹੀ ਲਏ ਜਾਂਦੇ ਹਨ। ਤਾਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ ਇਕੱਠੇ ਕਰੋ। ਉਸ ਤੋਂ ਬਾਅਦ ਹੋਸਪਿਟਲ ਬਿੱਲ, ਜੋ ਓਰੀਜਨਲ ਬਿੱਲ ਹਨ, ਉਹਨਾਂ ਨੂੰ ਨੰਬਰ ਵਾਈਜ਼ ਤੁਸੀਂ ਸੀਰੀਅਲ ਨੰਬਰ ਲਗਾ ਕੇ ਕਲੈਕਟ ਕਰੋ। ਤੀਜੇ ਨੰਬਰ ਤੇ ਜੋ ਡਿਸਚਾਰਜ ਸਮਰੀ ਹੈ, ਉਸ ਨੂੰ ਕਲੈਕਟ ਕਰੋ। ਜੋ ਤੁਹਾਡੀ ਜਿਹੜੀ ਐਡਮਿਸ਼ਨ ਤੇ ਡੇਟ ਆਫ ਡਿਸਚਾਰਜ the summary doctor ਬਣਾ ਕੇ ਦੇਵੇਗਾ, ਹੋਸਪਿਟਲ ਬਣਾ ਕੇ ਦੇਵੇਗਾ, ਉਹ ਕਲੈਕਟ ਕਰਨੀ ਜ਼ਰੂਰੀ ਹੈ। ਚੌਥੇ ਨੰਬਰ ਤੇ ਜੋ ਕੈਸ਼ ਮੇਮੋ ਆਫ ਮੈਡੀਸਿਨ, ਜੋ ਮੈਡੀਸਿਨ ਦੇ ਕੈਸ਼ ਮੀਮੋ ਹਨ, ਉਹਨਾਂ ਦੀ ਓਰੀਜਨਲ ਕਾਪੀ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਪੰਜਵੇਂ ਨੰਬਰ ਤੇ ਜੋ ਇਨਵੈਸਟੀਗੇਸ਼ਨ ਰਿਪੋਰਟਸ ਹਨ, ਜਿਸ ਤਰ੍ਹਾਂ ਲੈਬਸ ਦੀ ਰਿਪੋਰਟ, ਐਕਸਰਾ ਰਿਪੋਰਟ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਟੈਸਟ ਹੁੰਦਾ, ਤਾਂ ਉਹ ਸਾਰੀ ਇਨਵੈਸਟੀਗੇਸ਼ਨ ਰਿਪੋਰਟਸ ਹਨ, ਉਹ ਵੀ ਤੁਹਾਡੇ ਬਿੱਲਾਂ ਦੇ ਨਾਲ ਅਟੈਚ ਹੋਣੀਆਂ ਜ਼ਰੂਰੀ ਹਨ। ਛੇਵੇਂ ਨੰਬਰ ਤੇ ਜੋ ਤੁਹਾਡਾ ਜਿਹੜਾ ਰੈਫਰ ਲੈਟਰ ਹੈ, ਅਗਰ ਕੋਈ ਹੋਸਪਿਟਲ ਤੁਹਾਨੂੰ ਰੈਫਰ ਕਰਦਾ, ਜਿਸ ਤਰ੍ਹਾਂ ਤੁਸੀਂ ਗੌਰਮੈਂਟ ਹੋਸਪਿਟਲ ਦੇ ਵਿੱਚ ਐਡਮਿਟ ਹੋਏ ਹੋ ਅਤੇ ਉਸ ਤੋਂ ਬਾਅਦ ਤੁਹਾਨੂੰ ਟਰੀਟਮੈਂਟ ਦੇ ਲਈ ਕਿਸੇ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਰੈਫਰ ਕੀਤਾ ਜਾਂਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਕੋਸ਼ਿਸ਼ ਕਰੋ ਕਿ ਜੋ ਪੈਨਲਡ ਪ੍ਰਾਈਵੇਟ ਹੋਸਪਿਟਲ ਹੈ, ਉਸ ਦੇ ਵਿੱਚ ਹੀ ਆਪਣਾ ਟਰੀਟਮੈਂਟ ਕਰਵਾਓ, ਤਾਂ ਕਿ ਮੈਡੀਕਲ ਰਿੰਬਰਸਮੈਂਟ ਦੇ ਟਾਈਮ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ। ਤਾਂ ਸੱਤਵੇਂ ਨੰਬਰ 'ਤੇ ਜੋ ਤੁਹਾਡਾ ਆਈਡੀ ਪ੍ਰੂਫ, ਜਿਸ ਤਰ੍ਹਾਂ ਜੇਕਰ ਤੁਸੀਂ ਪੈਨਸ਼ਨਰ ਹੋ ਤਾਂ ਪੀਪੀਓ ਦੀ ਜੋ ਕਾਪੀ ਹੈ, ਜੇ ਤੁਸੀਂ ਗੌਰਮੈਂਟ ਦੇ ਕਰੰਟ EMPLOYEES ਹੋ ਤਾਂ ਤੁਹਾਡੀ ਜੋ EMPLOYEES ID ਹੈ ਜਾਂ ਆਈਡੀ ਕਾਰਡ ਹੈ, ਉਹ ਤੁਸੀਂ ਉਸਦੇ ਨਾਲ ਅਟੈਚ ਕਰ ਸਕਦੇ ਹੋ। ਜੋ ਲਾਸਟ ਹੈ, ਮੈਡੀਕਲ ਸਰਟੀਫਿਕੇਟ ਜੋ ਹੈ, ਉਸ ਨੂੰ ਡਾਕਟਰ ਤੋਂ ਸਾਈਨ ਕਰਵਾਓ, ਡਾਕਟਰ ਦੀ ਸਟੈਂਪ ਲਗਵਾਓ। ਤਾਂ ਕੱਲਾ ਕੱਲਾ ਜੋ ਬਿੱਲ ਤੁਹਾਡਾ ਜਿਹੜਾ ਸਮਰੀ ਹੈ, ਉਸ ਦੇ ਉੱਪਰ ਡਾਕਟਰ ਜਿਸ ਨੇ ਤੁਹਾਡਾ ਟਰੀਟਮੈਂਟ ਕੀਤਾ ਹੈ, ਉਹਨਾਂ ਦੀ ਸਟੈਂਪ ਅਤੇ ਉਹਨਾਂ ਦੇ ਸਿਗਨੇਚਰ ਹੋਣੇ ਬਹੁਤ ਜ਼ਰੂਰੀ ਹਨ। ਜਦੋਂ ਵੀ ਤੁਸੀਂ ਮੈਡੀਕਲ ਰਿਬਰਸਮੈਂਟ ਦਾ ਕੋਈ ਵੀ ਫੋਰਮ ਫਿਲ ਕਰਨਾ ਹੈ, ਉਸ ਦੇ ਵਿੱਚ ਤੁਹਾਡਾ ਨਾਮ, ਡੈਜੀਨੇਸ਼ਨ EMPLOYEES ਜਾਂ ਪੈਨਸ਼ਨ ਕੋਡ ਜਾਂ ਪੀਪੀਓ ਨੰਬਰ, ਇਹ ਸਭ ਸਹੀ ਹੋਣੇ ਬਹੁਤ ਜ਼ਰੂਰੀ ਹਨ। ਹੋਸਪਿਟਲ ਦਾ ਨਾਮ ਕਲੀਅਰਲੀ ਮੈਂਸ਼ਨ ਕਰੋ, ਟਰੀਟਮੈਂਟ ਡਿਟੇਲ ਮੈਂਸ਼ਨ ਕਰੋ, ਐਡਮਿਸ਼ਨ ਅਤੇ ਡਿਸਚਾਰਜ ਡੇਟ ਨੂੰ ਕਲੀਅਰਲੀ ਲਿਖੋ ਅਤੇ ਉਸ ਤੋਂ ਬਾਅਦ ਜੋ ਅਮਾਊਂਟ ਤੁਸੀਂ ਕਲੇਮ ਕਰ ਰਹੇ ਹੋ, ਉਹ ਕਲੀਅਰਲੀ ਲਿਖੀ ਹੋਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡੇ ਸਾਈਨ ਵਿਦ ਡੇਟ, ਕਿਸ ਡੇਟ ਨੂੰ ਤੁਸੀਂ ਸਾਈਨ ਕਰਕੇ ਫੋਰਮ ਸਬਮਿਟ ਕਰਵਾ ਰਹੇ ਹੋ, ਉਹ ਬਹੁਤ ਹੀ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਅਗਰ ਤੁਸੀਂ ਫੋਰਮ ਇੰਗਲਿਸ਼ ਦੇ ਵਿੱਚ ਭਰ ਰਹੇ ਹੋ ਤਾਂ ਫੋਰਮ ਨੂੰ ਕੈਪੀਟਲ ਲੈਟਰਸ ਦੇ ਵਿੱਚ ਭਰੋ, ਤਾਂ ਕਿ ਜੋ ਡੀਲਿੰਗ ਹੈੱਡ ਹੈ, ਜਿਸ ਨੇ ਤੁਹਾਡਾ ਬਿੱਲ ਪਾਸ ਕਰਨਾ ਹੈ, ਉਹਨਾਂ ਨੂੰ ਪੜ੍ਹਨ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਜਿਸ ਦੇ ਵਿੱਚ bill are checked against the Punjab Civil Service rule, medical rules। ਤਾਂ ਜੋ ਬਿੱਲ ਹਨ, ਉਹ Punjab Civil Service medical rules ਦੇ ਅਕੋਰਡਿੰਗ ਹੀ ਜਿਹੜੇ ਹਨ ਚੈੱਕ ਕੀਤੇ ਜਾਂਦੇ ਹਨ। ਅਗਰ ਹੋਸਪਿਟਲ ਜੋ ਹੈ ਉਹ ਗੌਰਮੈਂਟ ਜਾਂ ਪੈਨਲ ਹੋਸਪਿਟਲ ਹੈ, ਤਾਂ ਜੋ ਫੁੱਲ ਅਮਾਊਂਟ ਹੈ ਉਹ ਤੁਹਾਨੂੰ ਮਿਲੇਗੀ। ਮੰਨ ਲਓ ਤੁਹਾਡਾ ਇਲਾਜ ਕਿਸੇ ਗੌਰਮੈਂਟ ਹੋਸਪਿਟਲ ਦੇ ਵਿੱਚ ਹੋ ਰਿਹਾ ਹੈ ਜਾਂ ਗਵਰਨਮੈਂਟ ਦੇ ਵਿੱਚ ਨਹੀਂ ਹੋ ਰਿਹਾ, ਤਾਂ ਕੋਈ ਇਨਪੈਨਲ ਹੋਸਪਿਟਲ ਹੈ ਜੋ ਗੌਰਮੈਂਟ ਨੇ ਲਿਸਟ ਦਿੱਤੀ ਹੈ, ਤਾਂ ਜੋ ਵੀ ਫੁੱਲ ਅਮਾਊਂਟ ਹੈ ਉਹ ਤੁਹਾਡੀ ਐਜ਼ ਪਰ ਗੌਰਮੈਂਟ ਨਾਮ ਜੋ ਹੈ ਉਹ ਪਾਸ ਹੋ ਜਾਵੇਗੀ। If the hospital is non head panelled, ਅਗਰ ਜੋ ਹੋਸਪਿਟਲ ਹੈ ਨੋਨ ਪੈਨਲਡ ਹੈ, ਤਾਂ ਜੋ ਰਿਬਰਸਮੈਂਟ ਹੈ ਉਹ ਏਮਸ ਦਿੱਲੀ ਅਤੇ CGHSH rate ਜੋ ਲਿਸਟ ਬਣੀ ਹੋਈ ਹੈ, ਉਸ ਦੇ ਅਕੋਰਡਿੰਗ ਹੀ ਜੋ ਹੈ ਤੁਹਾਡੇ ਰਿਬਰਸਮੈਂਟ ਹੈ ਉਹ ਪਾਸ ਹੋਵੇਗੀ। After approval the payment is relief, ਜੋ ਅਮਾਊਂਟ ਹੈ ਤੁਹਾਡੀ, ਜੋ ਬਿੱਲ ਦੀ ਅਮਾਊਂਟ ਪਾਸ ਹੋਈ ਅਮਾਊਂਟ ਹੈ, ਉਹ ਤੁਹਾਡੇ ਡੀਡੀਓ ਦੇ ਵੱਲੋਂ ਥਰੂ ਟਰੈਜ਼ਰੀ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤੀ ਜਾਵੇਗੀ। ਚਾਹੇ ਤੁਸੀਂ ਮੌਜੂਦਾ EMPLOYEE ਹੋ, ਜੇਕਰ ਤੁਸੀਂ ਪੈਨਸ਼ਨਰ ਹੋ ਤਾਂ ਅਗਲੀ। ਹਾਂਜੀ ਦੋਸਤੋ, ਇਹ ਸੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। Thank you so much.